ਸਰ ਕੀ ਮਾਮਲਾ ਹੈ ਜਿਹੜੀ ਪੁਲਿਸ ਵਗੈਰਾ ਆਈ ਪਿੰਡ ਦੇ ਵਿੱਚ ਅੱਜ ਅੱਜ ਮੈਂ ਵੀ ਉੱਥਾਂ ਬਾਹਰ ਹੀ ਸੀਗਾ ਮੈਨੂੰ ਪਿੰਡ ਦੇ ਜਿਹੜੇ ਸਾਡੇ ਮੋਤਬਰ ਸੀਗੇ ਉਹਨਾਂ ਦਾ ਫੋਨ ਆਇਆ ਵੀ ਇੱਥੇ ਆ ਜਿਹੜਾ ਨਾਲ ਦਾ ਬਗਲ ਹੈ ਇਹ ਐਨਆਰਆਈ ਹੈਗੇ ਆ ਉਹਨਾਂ ਦਾ ਇਹ ਬਗਲ ਹੈਗਾ ਇਹਦੇ ਵਿੱਚ ਦੋ ਤਿੰਨ ਰੂਮ ਬਣੇ ਹੋਏ ਆ ਤੇ ਕੁਝ ਪ੍ਰਵਾਸੀ ਕੁਲੇਡੀ ਆ ਉਹ ਇੱਥੇ ਇਹਨੇ ਰੈਂਟ ਤੇ ਲਿਆ ਤੇ ਬਾਹਰੋਂ ਲਿਆ ਜੀ ਜਿਹੜਾ ਮੁੰਡੇ ਕੁੜੀਆਂ ਨੂੰ ਬੁਲਾ ਕੇ ਇਥੇ ਧੰਦਾ ਧੰਦਾ ਕਰਵਾਉਂਦੀ ਆ ਇਹ ਕਈ ਵਾਰੀ ਮਤਲਬ ਸਾਡੇ ਸੁਣਨ ਵਿੱਚ ਆਇਆ ਸੀ। ਤੋਂ ਅੱਜ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੌਕੇ ਦੇ ਉੱਤੇ ਜਿਹੜਾ ਹੈਗਾ ਉਹ ਤੇ ਇਹਨਾਂ ਨੂੰ ਫੜ ਲਿਆ ਤੇ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਨੇ ਆ ਕੇ ਦੋ ਜੋੜਿਆਂ ਨੂੰ ਇੱਥੋਂ ਜਿਹੜਾ ਅੰਦਰੋਂ ਬਰਾਮਦ ਕੀਤਾ। ਹੋਰ ਵੀ ਸਰ ਸਮਾਨਸ ਵਗੈਰਾ ਸੀਗਾ ਕੋਈ ਅੰਦਰ ਫੜਿਆ ਕੋਈ ਇਹਨਾਂ ਨੇ? ਹਾਂ, ਬੋਰੀਆਂ ਦੇ ਵਿੱਚ ਲੈ ਕੇ ਗਏ ਆ ਸਮਾਨ ਕੁਝ ਇਤਰਾਜਜੋਗ ਸਮਾਨ ਹੈਗਾ ਆ ਜਿਹੜਾ ਉਹ ਲੈ ਕੇ ਗਏ ਆ ਤੇ ਦੋ ਜੋੜੇ ਆ ਜਿਨ੍ਹਾਂ ਨੂੰ ਲੈ ਗਏ ਆ। ਤੇ ਕਿੰਨੇ ਟਾਈਮ ਤੋਂ ਸਰ ਕੰਮ ਚੱਲਦਾ ਪਿਆ ਸੀ ਇੱਥੇ? ਦੇਖੋ ਮੈਂ ਤਾਂ ਇਹਦੇ ਬਾਰੇ ਕੁਝ ਕਲੀਅਰ ਨਹੀਂ ਕਹਿ ਸਕਦਾ ਕਿ ਕਿੰਨੇ ਟਾਈਮ ਤੋਂ ਕਾਫੀ ਦੇਰ ਤੋਂ ਸੁਣਨ ਨੂੰ ਆਉਂਦਾ ਸੀ ਵੀ ਇਥੇ ਗਲਤ ਕਹਿੰਦੇ ਸਾਡਾ ਵੀ ਅਸੀਂ ਕਈ ਵਾਰੀ ਆਪਣੇ ਕੰਮਾਂ ਚ ਪਿੰਡ ਬਾਹਰ ਚਲ ਜੀਦਾ ਸ਼ਾਮ ਨੂੰ ਆਈਦਾ ਚਰਚਾ ਸੀਗੀ ਥੋੜੀ ਥੋੜੀ ਤੇ ਅੱਜ ਗੱਲ ਕਲੀਅਰ ਹੋ ਗਈ ਠੀਕ ਠੀਕ